ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿਛਲੇ ਦਿਨੀ ਕਾਕਾ ਗੁਰਵੀਰ ਸਿੰਘ ਨੂੰ ਬਹੁਤ ਦਰਿੰਦਗੀ ਨਾਲ ਉਸ ਦੁਸ਼ਟ ਵੱਲੋਂ ਮਾਰਿਆ ਗਿਆ, ਅੱਜ ਗੁਰਦੁਆਰਾ ਸਾਹਿਬ ਵਿਖੇ ਉਹਦੀ antim ardaas ਦੇ ਵਿੱਚ ਸ਼ਾਮਲ ਹੋਏ ਹਾਂ। ਸਤਿਗੁਰੂ ਅੱਗੇ ਅਰਦਾਸ ਵਿੱਚ ਸੱਚੇ ਪਾਤਸ਼ਾਹ ਉਸ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਰੱਖੇ ਤੇ ਪਰਿਵਾਰ ਨੂੰ ਭਾਣੇ ਦੇ ਵਿੱਚ ਰੱਖੇ। ਤੇ ਇੱਥੇ ਪੰਥਕ jathebandiyan, ਕਿਸਾਨ jathebandiyan, ਸਮਾਜਿਕ jathebandiyan ਇਕੱਤਰ ਹੋਈਆਂ ਨੇ। ਜਿਹੜਾ ਇੱਕ ਸੰਘਰਸ਼ ਦਾ ਬਿਗਲ ਵੱਜਿਆ, punjab ਬਚਾਓ ਪ੍ਰਵਾਸੀ ਭਜਾਓ, ਉਸ ਦੇ ਤਹਿਤ ਹੁਣ ਸਾਰੀਆਂ jathebandiyan ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ। ਪਹਿਲਾਂ ਵੀ ਬਣਾਉਣੇ ਬਣੇ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ, ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ, ਇੱਥੇ ਉਹਦਾ ਆਧਾਰ ਕਾਰਡ, ਰਾਸ਼ਨ ਕਾਰਡ ਨਾ ਬਣ ਸਕੇ। ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ ਵੀ ਉਹ ਕਾਨੂੰਨ ਬਣੇ। ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ, ਅਸੀਂ ਕਾਨੂੰਨ ਦੀ ਗੱਲ ਕਰਦੇ ਹਾਂ। ਕਾਨੂੰਨ ਦੇ ਤਹਿਤ ਇਹ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ, ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ। ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ, ਅੱਗੇ ਅੱਗੇ ਸੰਗਤਾਂ ਨੇ ਜਾਣਾ, ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ। ਜਿਹੜੇ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ, ਜਿਸ ਦੇ ਵਿੱਚ ਲੱਖਾ ਸਿਧਾਣਾ ਵੀਰ ਜੀ, ਅਮਿਤੋਜ ਮਾਨ ਜੀ, ਸਾਡੇ ਸਤਿਕਾਰਯੋਗ ਪਰਮਜੀਤ ਸਿੰਘ ਮੰਡ ਦਲ ਖਾਲਸਾ ਵੱਲੋਂ, ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ jathebandiyan, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ tarna dal ਵਾਲੇ ਬਜਵਾੜੇ ਵਾਲੇ, ਉਹ ਵੀ ਪਹੁੰਚੇ ਹੋਏ ਨੇ। ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ, ਉਹ ਵੀ ਆਏ ਹੋਏ ਨੇ। ਹੋਰ ਬਹੁਤ ਸਾਰੀਆਂ jathebandiyan ਦੇ ਕਿਸਾਨ ਆਗੂ ਮਨਜੀਤ ਰਾਏ ਜੀ, ਬਹੁਤ ਸਾਰੀਆਂ jathebandiyan, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ, ਸਾਰਿਆਂ ਦਾ ਜੀਓ ਆਇਓ ਕਹਿੰਦੇ ਹਾਂ।
ਬਾਬਾ ਜੀ, ਜਿੱਥੇ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ, ਆਪਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ, ਰਾਜੇਵਾਲ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਇੱਦਾਂ ਦੇ ਕਿਸਾਨ ਆਗੂ ਜਿਹੜੇ punjab ਪੰਜਾਬੀਆਂ ਦਾ ਵਿਰੋਧ ਕਰ ਰਹੇ ਆ ਜੀ, ਕਹਿੰਦੇ ਇਹਨਾਂ ਤੋਂ ਬਿਨਾਂ ਖੇਤੀ ਸੰਭਵ ਨਹੀਂ।
ਉਹਨਾਂ ਨੇ ਕਦੇ punjab ਦੇ ਹੱਕ ਦੀ ਗੱਲ ਕੀਤੀ ਆ? ਕਾਮਰੇਡੀ ਲਾਣਾ ਉਹਨਾਂ, ਕਾਮਰੇਡ ਦੀ ਗੱਲ ਹੀ ਕੰਮ ਉਹੀ ਕਰਨੀ ਗੱਲ। ਜਿਹੜਾ ਸਾਡਾ ਹੱਕ ਬਣਦਾ ਅਸੀਂ ਹੱਕ ਲੈਣੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਉਹਨਾਂ ਨੂੰ punjab ਦੇ ਹੱਕਾਂ ਵਾਸਤੇ ਖੜਨਾ ਚਾਹੀਦਾ। ਇਸੇ ਤਹਿਤ, ਇਸ ਮੁਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ, ਪਤਾ ਲੱਗ ਜੂ punjab ਦਾ ਰਾਖਾ ਕੌਣ ਆ ਤੇ punjab ਦਾ ਵਿਰੋਧੀ ਕੌਣ ਆ, ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣਾ ਸਾਰੇ।
ਬਾਬਾ ਜੀ, ਹਰੇਕ ਕੋਈ ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਜਿਹੜੀ ਆ ਇਨਸਾਫ ਮਿਲੇ, ਪਰ ਹਜੇ ਤੱਕ ਪੁਲਿਸ ਵੱਲੋਂ ਚਲਾਨ ਨਹੀਂ ਪੇਸ਼।
ਅਸੀਂ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ। ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ, ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ। ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ, ਕੀ ਅਸੀਂ ਨਹੀਂ ਕੱਢ ਸਕਦੇ?
ਅਸੀਂ ਵੀ ਕਰ ਸਕਦੇ ਹਾਂ, ਸਾਡਾ punjab ਆ, ਸਾਡੀ ਧਰਤੀ ਆ, ਸਾਰਾ ਕੁਝ ਕਰ ਸਕਦੇ ਹਾਂ ਅਸੀਂ। ਮਤੇ ਪਾਓ, ਸਾਡੇ ਇੱਥੇ ਕਾਨੂੰਨ ਬਣੇ, ਕੋਈ ਗੱਲ ਤਾਂ ਬਣਨੀ ਚਾਹੀਦੀ ਆ ਨਾ। ਕਿਹੜਾ ਜਿਹੜਾ ਮੂੰਹ ਚੱਕ ਕੇ ਆ ਜਾਂਦਾ punjab ਦੇ ਵਾਸੀਆਂ ਤੇ ਵਾਰਦਾਤਾਂ ਕਰਨਾ, ਸਾਡੇ punjab ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ। ਇਸ ਕਰਕੇ punjab ਸਾਡਾ ਗੁਰਾਂ ਦੇ ਨਾਂ ਤੇ ਵਸਦਾ, ਅਸੀਂ ਇੱਥੇ ਕਿਸੇ ਨੂੰ ਲਾਂਬੂ ਨਹੀਂ ਲਾਉਣ ਦੇਣੇ।
ਬਾਬਾ ਜੀ, ਹਾਲੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ ਪੁਲਿਸ ਵੱਲੋਂ, ਜਦ ਕਿ ਇਨਸਾਫ ਤੋਂ ਜਲਦ ਤੋਂ ਜਲਦ।
ਕੋਈ ਗੱਲ ਨਹੀਂ ਆ, ਸਾਰੀਆਂ jathebandiyan ਇਸੇ ਵਾਸਤੇ ਇਕੱਤਰ ਹੋਈਆਂ ਨੇ, ਸਾਰਾ ਕੁਝ ਹੋਊਗਾ।
ਬਾਬਾ ਜੀ, ਦਸ ਦਿਨ ਹੋ ਗਏ ਆਏ ਤੱਕ।
ਫਾਸਟ ਟਰੈਕ ਤੇ ਚਲਾਉਣ ਦੀ ਕਿੰਨੀ?
ਅਸੀਂ ਮੰਗ ਕਰਦੇ ਹਾਂ, ਜੇ ਨਹੀਂ ਫਾਸਟ ਟਰੈਕ ਚਲਾਉਣਗੇ, ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ, ਖਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਨੇ ਸਾਡੀਆਂ, ਉਹਦੇ ਮੁਤਾਬਕ ਅਸੀਂ ਸਜ਼ਾ ਦੇਵਾਂਗੇ।
ਠੀਕ।